ਗਾਜ਼ਾ ਜੰਗ, ਇਜ਼ਰਾਈਲੀ ਹਾਕਮਾਂ ਅੰਦਰ ਵਧ ਰਹੇ ਅੰਤਰ ਵਿਰੋਧ। ਰਚਨਾ ਗੁਰਪ੍ਰੀਤ ਅੰਮ੍ਰਿਤਸਰ। ਕੁਝ ਦਿਨ ਪਹਿਲਾਂ ਇਜ਼ਰਾਈਲੀ ਪ੍ਰਧਾਨ ਮੰਤਰੀ ਨੇਤਨਯਾਹੂ ਨੇ ਇਜ਼ਰਾਈਲ ਦਾ ਜੰਗੀ ਮੰਤਰੀ ਮੰਡਲ ਭੰਗ ਕਰਨ ਦਾ ਫੈਸਲਾ ਕੀਤਾ ਹੈ। ਇਹ ਫੈਸਲਾ ਇਜ਼ਰਾਈਲੀ ਹਾਕਮ ਜਮਾਤ ਦੇ ਦੂਜੇ ਧੜੇ ਦੇ ਆਗੂਆਂ ਬੈਨੀ ਗੈਂਟਸ ਅਤੇ ਗਾਦੀ ਆਈਸਨਕੋਟ ਦੇ ਜੰਗੀ ਮੰਤਰੀ ਮੰਡਲ ਵਿੱਚੋਂ ਅਸਤੀਫੇ ਤੋਂ ਬਾਅਦ ਕੀਤਾ ਗਿਆ। ਪਿਛਲੇ ਕਾਫੀ ਸਮੇਂ ਤੋਂ ਇਜ਼ਰਾਈਲੀ ਹਾਕਮ ਜਮਾਤ ਦੇ ਵੱਖ-ਵੱਖ ਧੜਿਆਂ ਵਿੱਚ ਆਪਸੀ ਕਲੇਸ਼ ਕਾਫੀ ਜ਼ਿਆਦਾ ਵਧ ਰਿਹਾ ਸੀ। ਇਸ ਤੋਂ ਬਿਨਾਂ ਇਜ਼ਰਾਈਲ ਦਾ ਸਭ ਤੋਂ ਕਰੀਬੀ ਸਾਮਰਾਜੀ ਹਮਾਇਤੀ ਅਮਰੀਕਾ ਵੀ ਨੇਤਨਯਾਹੂ ਨਾਲ ਕੁਝ ਜ਼ਿਆਦਾ ਖੁਸ਼ ਨਹੀਂ ਸੀ। ਇਹ ਸਭ ਪ੍ਰਤੱਖ ਤੌਰ ਤੇ ਹਮਾਸ ਨਾਲ ਟਕਰਾਅ ਦੇ ਖਿੱਚੇ ਜਾਣ, ਇਜ਼ਰਾਈਲ ਵੱਲੋਂ ਜੰਗ ਦੇ ਸ਼ੁਰੂ ਵਿੱਚ ਐਲਾਨੇ ਮਕਸਦ ਯਾਨੀ ਬੰਦੀ ਬਣਾਏ ਇਜ਼ਰਾਈਲੀ ਫੌਜੀਆਂ ਦੀ ਰਿਹਾਈ, ਹਮਾਸ ਦਾ ਪੂਰਨ ਖਾਤਮਾ ਵਿੱਚੋਂ ਅਜੇ ਤੱਕ ਕੁਝ ਵੀ ਪੂਰਾ ਨਾ ਹੋਣ, ਇਜ਼ਰਾਈਲੀ ਫੌਜ ਨੂੰ ਹਮਾਸ ਵੱਲੋਂ ਲੱਗ ਰਹੀ ਪਛਾੜ ਦੀ ਹੀ ਨਿਸ਼ਾਨੀ ਹੈ ਕਿ ਇਜ਼ਰਾਈਲ ਦੇ ਅੰਦਰ ਵੀ ਨੇਤਨਯਾਹੂ ਖਿਲਾਫ ਵਿਰੋਧ ਦੀਆਂ ਸੁਰਾਂ ਤੇਜ਼ ਹੋ ਗਈਆਂ ਨੇ। ਨੇਤਨਯਾਹੂ ਇਸ ਸਮੇਂ ਕਾਫੀ ਦਬਾਅ ਵਿੱਚ ਨੇ। ਇਹ ਦਬਾਅ ਇਜ਼ਰਾਈਲ ਦੇ ਅੰਦਰੂਨੀ ਹਾਲਾਤ ਤੋਂ ਲੈ ਕੇ ਇਸ ਦਾ ਜੋਟੀਦਾਰ ਅਮਰੀਕਾ ਵੀ ਪਾ ਰਿਹਾ। ਇਸ ਸਾਲ ਨਵੰਬਰ ਵਿੱਚ ਅਮਰੀਕਾ ਦੀਆਂ ਰਾਸ਼ਟਰਪਤੀ ਚੋਣਾਂ ਹੋਣੀਆਂ ਨੇ, ਜਿਨ੍ਹਾਂ ਵਿੱਚ ਇਸ ਵੇਲੇ ਦਾ ਅਮਰੀਕੀ ਸਦਰ ਜੋ ਬਾਈਡਨ ਕਾਫੀ ਸਮੱਸਿਆਵਾਂ ਵਿੱਚ ਘਿਰਿਆ ਹੋਇਆ ਹੈ, ਜਿਨ੍ਹਾਂ ਵਿੱਚੋਂ ਇੱਕ ਕਾਰਨ ਅਮਰੀਕੀ ਲੋਕਾਂ ਵੱਲੋਂ ਫਲਸਤੀਨੀ ਲੋਕਾਂ ਦੇ ਕਤਲੇਆਮ ਵਿਰੁੱਧ ਕੀਤੇ ਗਏ ਵੱਡੇ ਰੋਸ ਮੁਜ਼ਾਹਰੇ ਨੇ। ਆਪਣੀ ਸਾਖ ਬਹਾਲੀ ਲਈ ਅਮਰੀਕੀ ਸਦਰ ਫਲਸਤੀਨ ਦੇ ਮਸਲੇ ਲਈ ਕੁਝ ਕਰਦਾ ਦਿਸਣਾ ਚਾਹੁੰਦਾ ਹੈ। ਇਸ ਲਈ ਪਿਛਲੇ ਕੁਝ ਸਮੇਂ ਤੋਂ ਅਮਰੀਕਾ ਇਜ਼ਰਾਈਲ ਉੱਪਰ ਬਣਾਉਟੀ ਸੀਮਤ ਜਿਹੀ ਜੰਗਬੰਦੀ ਲਈ ਦਬਾਅ ਬਣਾ ਰਿਹਾ, ਭਾਵੇਂ ਇਜ਼ਰਾਈਲ ਨੂੰ ਦਿੱਤੀ ਜਾਣ ਵਾਲੀ ਵਿੱਤੀ ਤੇ ਫੌਜੀ ਮਦਦ ਲਗਾਤਾਰ ਜਾਰੀ ਹੈ। ਜੰਗੀ ਮੰਤਰੀ ਮੰਡਲ ਪਿਛਲੇ ਸਾਲ ਅਕਤੂਬਰ ਵਿੱਚ ਬਣਾਇਆ ਗਿਆ ਸੀ ਤੇ ਇਸ ਵਿੱਚ ਇਜ਼ਰਾਈਲੀ ਹਾਕਮ ਜਮਾਤ ਦੀਆਂ ਵੱਖ-ਵੱਖ ਪਾਰਟੀਆਂ ਦੇ ਆਗੂ ਸ਼ਾਮਲ ਸਨ। ਜੰਗ ਸ਼ੁਰੂ ਹੋਣ ਤੋਂ ਪਹਿਲਾਂ ਨੇਤਨਯਾਹੂ ਦਾ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਸੀ। ਖਾਸ ਕਰਕੇ ਨੇਤਨਯਾਹੂ ਵੱਲੋਂ ਇਜ਼ਰਾਈਲ ਦੀ ਨਿਆਂ ਪ੍ਰਣਾਲੀ ਨੂੰ ਸਰਕਾਰ ਦੇ ਕਾਬੂ ਹੇਠ ਲਿਆਉਣ ਲਈ ਲਿਆਂਦੇ ਗਏ ਕਾਨੂੰਨਾਂ ਤੋਂ ਬਾਅਦ ਇਹ ਵਿਰੋਧ ਕਾਫੀ ਜ਼ਿਆਦਾ ਵਧ ਗਏ ਸਨ। ਜੰਗੀ ਮੰਤਰੀ ਮੰਡਲ ਵਿੱਚ ਨੇਤਨਯਾਹੂ ਦੇ ਧੁਰ ਵਿਰੋਧੀ ਵੀ ਸ਼ਾਮਲ ਸਨ, ਜੋ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਨੇਤਨਯਾਹੂ ਦੇ ਅਸਤੀਫੇ ਦੀ ਮੰਗ ਕਰ ਰਹੇ ਸਨ, ਪਰ ਫਲਸਤੀਨ ਤੇ ਪੂਰੀ ਤਰ੍ਹਾਂ ਕਬਜ਼ਾ ਕਰਨ ਲਈ ਸਾਰੇ ਧੜੇ ਇੱਕ ਹੋ ਗਏ ਸਨ। ਬੈਨੀ ਗੈਂਟਸ, ਜਿਸ ਨੂੰ ਇਜ਼ਰਾਈਲੀ ਬੁਰਜੂਆ ਸਿਆਸਤ ਵਿੱਚ ਮੁਕਾਬਲਤਨ ਉਦਾਰਪੰਥੀ ਮੰਨਿਆ ਜਾਂਦਾ ਹੈ, ਵੀ ਦੋ ਹਜ਼ਾਰ ਬਾਰਾਂ ਵਿੱਚ ਫਲਸਤੀਨੀਆਂ ਦਾ ਕਤਲੇਆਮ ਕਰਨ ਵਾਲੀ ਇਜ਼ਰਾਈਲੀ ਫੌਜ ਦਾ ਜਰਨੈਲ ਰਹਿ ਚੁੱਕਾ ਹੈ। ਇਸੇ ਸਿਆਸਤਦਾਨ ਦੀ ਅਗਵਾਈ ਵਿੱਚ ਇਜ਼ਰਾਈਲੀ ਫੌਜ ਨੇ ਦੋ ਹਜ਼ਾਰ ਚੌਦਾਂ ਵਿੱਚ ਬਾਈ ਸੌ ਤੋਂ ਵੱਧ ਫਲਸਤੀਨੀ ਨਾਗਰਿਕਾਂ ਦਾ ਕਤਲ ਕੀਤਾ ਸੀ। ਇਸ ਤੋਂ ਬਿਨਾਂ ਉਹ ਦੋ ਹਜ਼ਾਰ ਉੱਨੀ ਵਿੱਚ ਫਲਸਤੀਨ ਨੂੰ ਬੰਬਾਰੀ ਕਰਕੇ ਪੱਥਰ ਯੁੱਗ ਵਿੱਚ ਪਹੁੰਚਾਉਣ ਦੇ ਬਿਆਨ ਵੀ ਦੇ ਚੁੱਕਾ ਹੈ। ਜੰਗੀ ਮੰਤਰੀ ਮੰਡਲ ਵਿੱਚ ਸ਼ਾਮਲ ਦੂਜਾ ਸਿਆਸਤਦਾਨ ਗਾਦੀ ਆਈਸਨਕੋਟ ਵੀ ਇਜ਼ਰਾਈਲੀ ਫੌਜ ਦਾ ਸਾਬਕਾ ਜਰਨੈਲ ਹੈ। ਦੋ ਹਜ਼ਾਰ ਅੱਠ ਵਿੱਚ ਇਸ ਨੇ ਕਿਹਾ ਸੀ ਕਿ ਸਾਰੇ ਫਲਸਤੀਨੀ ਆਮ ਨਾਗਰਿਕ ਫੌਜੀ ਨਿਸ਼ਾਨੇ ਨੇ ਅਤੇ ਇਹਨਾਂ ਉੱਪਰ ਹਮਲਾ ਕੀਤਾ ਜਾਣਾ ਚਾਹੀਦਾ ਹੈ। ਇਜ਼ਰਾਈਲ ਦੀ ਹਾਕਮ ਜਮਾਤ ਵਿੱਚ ਫਲਸਤੀਨੀ ਲੋਕਾਂ ਦੀ ਨਸਲਕੁਸ਼ੀ ਨੂੰ ਲੈ ਕੇ ਕੋਈ ਬੁਨਿਆਦੀ ਮਤਭੇਦ ਨਹੀਂ ਹਨ। ਇਹ ਸਾਰੇ ਮੰਨਦੇ ਨੇ ਕਿ ਇਹ ਜੰਗ ਜਾਇਜ਼ ਹੈ ਤੇ ਇਜ਼ਰਾਈਲ ਦਾ ਪੂਰੇ ਫਲਸਤੀਨ ਉੱਪਰ ਹੱਕ ਹੈ ਤੇ ਫਲਸਤੀਨੀ ਲੋਕਾਂ ਨੂੰ ਇੱਥੋਂ ਖਦੇੜ ਦੇਣਾ ਚਾਹੀਦਾ ਹੈ। ਬਸ ਹਾਕਮਾਂ ਦੇ ਵੱਖ-ਵੱਖ ਧੜਿਆਂ ਵਿੱਚ ਕੰਮ ਕਰਨ ਦੇ ਢੰਗ ਤਰੀਕਿਆਂ ਵਿੱਚ ਫਰਕ ਹੈ। ਬੈਨੀ ਗੈਂਟਸ ਵਰਗੇ ਉਦਾਰਪੰਥੀ ਇਹ ਕੰਮ ਇਜ਼ਰਾਈਲੀ ਜਨਤਾ ਤੇ ਬਾਕੀ ਸੰਸਾਰ ਦੇ ਲੋਕਾਂ ਤੋਂ ਵੱਧ ਤੋਂ ਵੱਧ ਪ੍ਰਵਾਨਗੀ ਲੈ ਕੇ ਕਰਨਾ ਚਾਹੁੰਦੇ ਨੇ, ਜਿਸ ਨਾਲ ਇਜ਼ਰਾਈਲੀ ਜੁਰਮਾਂ ਉੱਪਰ ਇੱਕ ਹੱਦ ਤੱਕ ਪਰਦਾ ਪੈ ਜਾਵੇ। ਦੂਜੇ ਹੱਥ ਨੇਤਨਯਾਹੂ ਤੇ ਉਸ ਦੀ ਸਰਕਾਰ ਵਿੱਚ ਸ਼ਾਮਲ ਧੁਰ ਸੱਜੇ ਪੱਖੀ ਸਿਆਸਤਦਾਨ ਫਲਸਤੀਨੀ ਲੋਕਾਂ ਦੀ ਨਸਲਕੁਸ਼ੀ ਨੰਗੇ ਚਿੱਟੇ ਰੂਪ ਵਿੱਚ ਕਰਨ ਦੇ ਹੱਕ ਵਿੱਚ ਨੇ, ਪਰ ਹੁਣ ਨੇਤਨਯਾਹੂ ਵਿਰੋਧੀ ਧੜੇ ਦਾ ਮੰਨਣਾ ਹੈ ਕਿ ਇਜ਼ਰਾਈਲ ਦੀ ਜਨਤਾ ਵਿੱਚ ਇਸ ਜੰਗ ਪ੍ਰਤੀ ਰੋਸ ਵਧ ਰਿਹਾ ਹੈ, ਖਾਸ ਤੌਰ ਤੇ ਉਹਨਾਂ ਲੋਕਾਂ ਵਿੱਚ ਜਿਨ੍ਹਾਂ ਦੇ ਪਰਿਵਾਰਾਂ ਵਿੱਚੋਂ ਲੋਕ ਜੰਗ ਵਿੱਚ ਮਾਰੇ ਗਏ ਨੇ ਜਾਂ ਬੰਦੀ ਬਣਾਏ ਗਏ ਨੇ।
ਬੈਨੀ ਗੈਂਟਸ ਜੰਗ ਨੂੰ ਕੁਝ ਸਮੇਂ ਲਈ ਰੋਕ ਕੇ ਬੰਦੀ ਛੁਡਾਉਣ ਦੀ ਮੰਗ ਕਰ ਰਿਹਾ, ਜਿਸ ਨਾਲ ਇਜ਼ਰਾਈਲ ਦੀ ਜਨਤਾ ਵਿੱਚ ਇੱਕ ਵਾਰ ਫਿਰ ਤੋਂ ਫਲਸਤੀਨੀ ਲੋਕਾਂ ਦੇ ਕਤਲੇਆਮ ਲਈ ਪ੍ਰਵਾਨਗੀ ਲਈ ਜਾ ਸਕੇ। ਇਸ ਤੋਂ ਬਿਨਾਂ ਇਸ ਵਕਤੀ ਜੰਗਬੰਦੀ ਨਾਲ ਲਿਬਨਾਨ ਨਾਲ ਲੱਗਦੀ ਉੱਤਰੀ ਸਰਹੱਦ ਤੇ ਹਿਜ਼ਬੁੱਲਾ ਨਾਲ ਹੋ ਰਹੀਆਂ ਝੜਪਾਂ ਵੀ ਰੁਕ ਜਾਣਗੀਆਂ। ਇਹਨਾਂ ਦੋਹਾਂ ਨੇ ਨੇਤਨਯਾਹੂ ਉੱਪਰ ਗਾਜ਼ਾ ਵਿੱਚ ਹੋ ਰਹੀ ਜੰਗ ਖਤਮ ਹੋਣ ਤੋਂ ਬਾਅਦ ਅੱਗੇ ਲਈ ਕੋਈ ਠੋਸ ਯੋਜਨਾ ਨਾ ਹੋਣ ਦਾ ਵੀ ਦੋਸ਼ ਲਾਇਆ ਹੈ। ਅਸਲ ਵਿੱਚ ਇਹ ਆਗੂ ਜੰਗ ਖਤਮ ਹੋਣ ਤੋਂ ਬਾਅਦ ਗਾਜ਼ਾ ਵਿੱਚ ਸਾਊਦੀ, ਅਮਰੀਕਾ, ਯੂਰਪ ਦੀ ਅਗਵਾਈ ਵਿੱਚ ਸਾਂਝੀ ਸੁਰੱਖਿਆ ਵਿਵਸਥਾ, ਜਿਸ ਦਾ ਅਸਲ ਅਰਥ ਕਬਜ਼ਾ ਹੋਵੇਗਾ, ਦੇ ਹੱਕ ਵਿੱਚ ਨੇ। ਇਹ ਯੋਜਨਾ ਕੁਝ ਸਮਾਂ ਪਹਿਲਾਂ ਅਮਰੀਕਾ ਨੇ ਇਜ਼ਰਾਈਲ ਤੇ ਹਮਾਸ ਵਿਚਕਾਰ ਹੋ ਰਹੀ ਗੱਲਬਾਤ ਦੌਰਾਨ ਸਾਹਮਣੇ ਰੱਖੀ ਸੀ। ਪਿਛਲੇ ਮਹੀਨੇ ਗੈਂਟਸ ਨੇ ਗਾਜ਼ਾ ਲਈ ਯੋਜਨਾ ਸਾਹਮਣੇ ਰੱਖੀ ਸੀ। ਯੋਜਨਾ ਮੁਤਾਬਕ ਅਸਥਾਈ ਅਮਰੀਕੀ, ਯੂਰਪੀਅਨ, ਅਰਬ, ਫਲਸਤੀਨੀ ਪ੍ਰਸ਼ਾਸਨ ਪ੍ਰਣਾਲੀ ਸ਼ਾਮਲ ਸੀ, ਜਿਸ ਵਿੱਚ ਇਜ਼ਰਾਈਲ ਨੂੰ ਗਾਜ਼ਾ ਦੀ ਸੁਰੱਖਿਆ ਦਾ ਸਮੁੱਚਾ ਕੰਟਰੋਲ ਮਿਲਣਾ ਸੀ। ਦੂਜੇ ਹੱਥ ਅਮਰੀਕਾ ਵਿੱਚ ਵੀ ਇਸ ਸਾਲ ਨਵੰਬਰ ਵਿੱਚ ਚੋਣਾਂ ਨੇ, ਜਿਸ ਵਿੱਚ ਡੈਮੋਕ੍ਰੈਟਿਕ ਪਾਰਟੀ ਦੇ ਸਦਰ ਜੋ ਬਾਈਡਨ ਲਈ ਰਾਹ ਇੰਨਾ ਸੁਖਾਲਾ ਨਹੀਂ ਹੈ। ਗਾਜ਼ਾ ਵਿੱਚ ਇਜ਼ਰਾਈਲ ਦੇ ਕਤਲੇਆਮ ਤੇ ਅਮਰੀਕਾ ਦੀ ਇਜ਼ਰਾਈਲ ਨੂੰ ਦਿੱਤੀ ਜਾ ਰਹੀ ਆਰਥਿਕ ਤੇ ਫੌਜੀ ਮਦਦ ਵਿਰੁੱਧ ਅਮਰੀਕਾ ਵਿੱਚ ਵੱਡੇ ਪੱਧਰ ਉੱਪਰ ਰੋਸ ਹੈ, ਖਾਸ ਕਰਕੇ ਡੈਮੋਕ੍ਰੈਟਿਕ ਪਾਰਟੀ ਦੇ ਰਸਮੀ ਵੋਟ ਬੈਂਕ, ਜਿਨ੍ਹਾਂ ਵਿੱਚ ਅਮਰੀਕਾ ਵਿੱਚ ਰਹਿ ਰਹੇ ਘੱਟ ਗਿਣਤੀ ਮੁਸਲਿਮ, ਕਾਲੇ ਤੇ ਹੋਰ ਉਦਾਰਪੰਥੀ ਜਮਹੂਰੀ ਵੋਟਰ ਸ਼ਾਮਲ ਨੇ। ਇਸ ਰੋਸ ਨੂੰ ਠੰਡਾ ਕਰਨ ਲਈ ਅਮਰੀਕੀ ਸਰਕਾਰ ਦੀ ਕੋਸ਼ਿਸ਼ ਹੈ ਕਿ ਕਿਸੇ ਤਰ੍ਹਾਂ ਵਕਤੀ ਜੰਗਬੰਦੀ ਹੋ ਜਾਵੇ। ਇਸੇ ਕਾਰਨ ਅਮਰੀਕਾ ਨੇ ਇਜ਼ਰਾਈਲ ਨੂੰ ਭੇਜੇ ਜਾਣ ਵਾਲੇ ਹਥਿਆਰਾਂ ਵਿੱਚ ਵੀ ਮਾਮੂਲੀ ਕਟੌਤੀ ਕਰਕੇ ਨੇਤਨਯਾਹੂ ਨੂੰ ਸੁਨੇਹਾ ਦੇਣਾ ਚਾਹਿਆ ਹੈ। ਨੇਤਨਯਾਹੂ ਵਿਰੁੱਧ ਖੜ੍ਹੀ ਇਜ਼ਰਾਈਲੀ ਵਿਰੋਧੀ ਧਿਰ ਰਾਹੀਂ ਅਮਰੀਕਾ ਨੇਤਨਯਾਹੂ ਸਰਕਾਰ ਉੱਪਰ ਦਬਾਅ ਬਣਾ ਰਿਹਾ ਹੈ। ਹਮਾਸ ਦੇ ਜਾਨ ਹੂਲਮੇ ਸੰਘਰਸ਼ ਕਾਰਨ ਇਜ਼ਰਾਈਲੀ ਧਾੜਵੀਆਂ ਨੂੰ ਲੱਗ ਰਹੀ ਪਛਾੜ ਤੇ ਉੱਪਰੋਂ ਰਾਸ਼ਟਰਪਤੀ ਚੋਣਾਂ ਦੇ ਮੱਦੇਨਜ਼ਰ ਅਮਰੀਕਾ ਦੀ ਨੀਤੀ ਦੇ ਮਤਹਿਤ ਹੀ ਇਜ਼ਰਾਈਲ ਵਿੱਚ ਵਿਰੋਧੀ ਧਿਰ ਦੇ ਇਹਨਾਂ ਆਗੂਆਂ ਦੇ ਜੰਗੀ ਮੰਤਰੀ ਮੰਡਲ ਵਿੱਚੋਂ ਬਾਹਰ ਨਿਕਲਣ ਦੇ ਫੈਸਲੇ ਨੂੰ ਸਮਝਣਾ ਚਾਹੀਦਾ ਹੈ। ਜੰਗੀ ਮੰਤਰੀ ਮੰਡਲ ਭੰਗ ਹੋਣ ਤੋਂ ਬਾਅਦ ਹੁਣ ਜੰਗ ਨਾਲ ਸੰਬੰਧਿਤ ਸਾਰੇ ਫੈਸਲੇ ਨੇਤਨਯਾਹੂ ਸਰਕਾਰ ਦੇ ਸੁਰੱਖਿਆ ਵਿਭਾਗ ਨਾਲ ਸੰਬੰਧਿਤ ਮੰਤਰੀ ਮੰਡਲ ਵਿੱਚ ਕੀਤੇ ਜਾਣਗੇ। ਇਸ ਪੂਰੇ ਮਾਮਲੇ ਵਿੱਚ ਇੱਕ ਹੋਰ ਦਿਲਚਸਪ ਖਬਰ ਇਹ ਵੀ ਹੈ ਕਿ ਇਜ਼ਰਾਈਲੀ ਫੌਜ ਨੇ ਪ੍ਰਧਾਨ ਮੰਤਰੀ ਨੇਤਨਯਾਹੂ ਦੀ ਪ੍ਰਵਾਨਗੀ ਤੋਂ ਬਿਨਾਂ ਗਾਜ਼ਾ ਵਿੱਚ ਰੋਜ਼ਾਨਾ ਗਿਆਰਾਂ ਘੰਟੇ ਦੀ ਦਾਅ ਪੇਚ ਰੋਕਾਂ ਲਗਾਉਣ ਦਾ ਫੈਸਲਾ ਕੀਤਾ ਹੈ, ਜਿਸ ਉੱਪਰ ਨੇਤਨਯਾਹੂ ਕਾਫੀ ਨਾਖੁਸ਼ ਨੇ। ਇਹਨਾਂ ਸਭ ਤੱਥਾਂ ਦਾ ਸਾਰ ਇਹ ਹੈ ਕਿ ਇਜ਼ਰਾਈਲੀ ਹਾਕਮ ਜਮਾਤ ਅੰਦਰ ਇਸ ਜੰਗ ਨੂੰ ਲੈ ਕੇ ਬੇਚੈਨੀ ਵਧ ਰਹੀ ਹੈ। ਇਸ ਦਾ ਵੱਡਾ ਕਾਰਨ ਫਲਸਤੀਨੀਆਂ ਵੱਲੋਂ ਇਜ਼ਰਾਈਲੀ ਜ਼ਾਲਮ ਫੌਜ ਦਾ ਬਹਾਦਰੀ ਨਾਲ ਮੁਕਾਬਲਾ ਕਰਨ ਅਤੇ ਸੰਸਾਰ ਭਰ ਦੇ ਲੋਕਾਂ ਦਾ ਇਸ ਨਸਲਕੁਸ਼ੀ ਦਾ ਵਿਰੋਧ ਹੈ। ਪਰ ਇਜ਼ਰਾਈਲੀ ਹਾਕਮ ਦੇ ਆਪਸੀ ਵਿਰੋਧਾਂ ਦੇ ਬਾਵਜੂਦ ਇਹ ਸਭ ਫਲਸਤੀਨੀਆਂ ਦਾ ਕਤਲੇਆਮ ਕਰਨ ਵਿੱਚ ਆਪਣੇ ਸਾਮਰਾਜੀ ਭਾਈਵਾਲਾਂ ਸਮੇਤ ਬਿਲਕੁਲ ਇੱਕਮਿਕ ਨੇ, ਕਿਉਂਕਿ ਇਹ ਸਭ ਜ਼ੈਨਵਾਦੀ ਇਜ਼ਰਾਈਲੀ ਰਾਜ ਦੇ ਹਮਾਇਤੀ ਨੇ, ਜਿਸ ਦਾ ਆਧਾਰ ਹੀ ਫਲਸਤੀਨੀਆਂ ਨੂੰ ਉਹਨਾਂ ਦੇ ਕੌਮੀ ਘਰ ਤੋਂ ਉਜਾੜ ਕੇ ਗੈਰ ਜਮਹੂਰੀ ਬਰਬਰ ਰਾਜ ਦੀ ਸਥਾਪਨਾ ਹੈ। ਇਹ ਬਰਬਰ ਰਾਜ ਸਾਮਰਾਜੀ ਚੌਕੀ ਵਜੋਂ ਮੱਧ ਪੂਰਬ ਦੇ ਕੁਦਰਤੀ ਸਰੋਤਾਂ ਨਾਲ ਭਰਪੂਰ ਖਿੱਤੇ ਵਿੱਚ ਅਮਰੀਕਾ ਤੇ ਉਸ ਦੇ ਪੱਛਮੀ ਭਾਈਵਾਲਾਂ ਦੇ ਪ੍ਰਭਾਵ ਖੇਤਰ ਨੂੰ ਕਾਇਮ ਰੱਖਣ ਵਿੱਚ ਮਹੱਤਵਪੂਰਨ ਭੂਮਿਕਾ ਅਦਾ ਕਰਦਾ ਹੈ। ਵੈਸੇ ਤਾਂ ਫਲਸਤੀਨੀਆਂ ਦੀ ਨਸਲਕੁਸ਼ੀ ਪਿਛਲੇ ਪਚੱਤਰ ਸਾਲਾਂ ਤੋਂ ਜਾਰੀ ਹੈ, ਪਰ ਪਿਛਲੇ ਸਾਲ ਅਕਤੂਬਰ ਤੋਂ ਸ਼ੁਰੂ ਹੋਈ ਜੰਗ ਹੁਣ ਤੱਕ ਦੀ ਸਭ ਤੋਂ ਡਾਢੀ ਜੰਗ ਸਾਬਤ ਹੋਈ ਹੈ, ਜਿਸ ਵਿੱਚ ਅਠੱਤੀ ਹਜ਼ਾਰ ਤੋਂ ਵੱਧ ਲੋਕ ਮਾਰੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚ ਬਹੁਗਿਣਤੀ ਬੱਚੇ ਤੇ ਔਰਤਾਂ ਨੇ। ਸਾਮਰਾਜੀ ਪ੍ਰੋਜੈਕਟ ਵਜੋਂ ਸਥਾਪਿਤ ਜਿਉਨਵਾਦੀ ਇਜ਼ਰਾਈਲ ਦੇ ਕਬਜ਼ੇ ਵਿਰੁੱਧ ਲੜ ਰਹੇ ਫਲਸਤੀਨੀਆਂ ਦੇ ਸੰਘਰਸ਼ ਨੇ ਧਾੜਵੀ ਇਜ਼ਰਾਈਲੀ ਹਕੂਮਤ ਦੇ ਅੰਦਰ ਵੀ ਵਿਰੋਧ ਹੋਰ ਉਭਾਰ ਦਿੱਤੇ ਨੇ। ਆਪਣੀ ਜਾਨ ਹੂਲਵੀਂ ਲੜਾਈ ਕਰਨ ਸੰਸਾਰ ਭਰ ਵਿੱਚ ਆਪਣੇ ਸੰਘਰਸ਼ ਲਈ ਹਮਾਇਤ ਜੁਟਾਉਣ ਪਿੱਛੋਂ ਨਿਸ਼ਚੇ ਹੀ ਇਹ ਫਲਸਤੀਨੀਆਂ ਦੀ ਇੱਕ ਹੋਰ ਪ੍ਰਾਪਤੀ ਹੈ। ਧੰਨਵਾਦ।